ਧਾਰੀਵਾਲ ਦੇ ਸ਼ਮਸ਼ਾਨ ਘਾਟ ਨਜ਼ਦੀਕ ਬਣੇ ਕੂੜੇ ਦੇ ਪਹਾੜ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਨਗਰ ਕੌਂਸਲ ਧਾਰੀਵਾਲ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ। ਉੱਥੇ ਹੀ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਬਾਰ-ਬਾਰ ਸੰਪਰਕ ਕੀਤੇ ਜਾਣ ਦੇ ਬਾਵਜੂਦ ਵੀ ਕੋਈ ਵੀ ਅਧਿਕਾਰੀ ਕੈਮਰੇ ਦੇ ਸਾਹਮਣੇ ਆਉਣ ਨੂੰ ਤਿਆਰ ਨਹੀਂ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਚੇਅਰਮੈਨ ਰੋਹਿਤ ਅਬਰੋਲ ਨੇ ਕਿਹਾ ਕਿ ਕੂੜੇ ਦੇ ਵੱਡੇ ਪਹਾੜ ਪਿਛਲੇ 10 ਸਾਲਾਂ ਤੋਂ ਇੱਥੇ ਲੱਗੇ ਹੋਏ ਨੇ। ਗੰਦੀ ਬਦਬੂ ਦੇ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਨੇ, ਜਦਕਿ ਨਗਰ ਕੌਂਸਲ ਦਾ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ। ਹਰੇਕ ਵਾਰ ਕਿਹਾ ਜਾਂਦਾ ਕਿ ਮਸ਼ੀਨਰੀ ਆ ਰਹੀ ਹੈ, ਪਰ ਦਿਨ ਬ ਦਿਨ ਇਹ ਕੂੜੇ ਦਾ ਪਹਾੜ ਵੱਧਦਾ ਹੀ ਜਾ ਰਿਹਾ ਹੈ। ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਇਸ ਮਹੀਨੇ ਦੇ ਵਿੱਚ ਵਿੱਚ ਕੂੜੇ ਦਾ ਡੰਪ ਇੱਥੋਂ ਨਹੀਂ ਚੁੱਕਿਆ ਗਿਆ, ਤਾਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਦੇ ਵੱਲੋਂ ਪੂਰੇ ਪਾਰਟੀ ਵਰਕਰਾਂ ਦੇ ਨਾਲ ਮਿਲ ਕੇ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਮੈਂ ਰੋਹਿਤ ਅਬਰੋਲ, ਪੰਜਾਬ ਚੇਅਰਮੈਨ, ਸ਼ਿਵ ਸੈਨਾ ਹਿੰਦੁਸਤਾਨ। ਅੱਜ ਮੈਂ ਆਪਣੇ ਸ਼ਹਿਰ ਵਾਸੀਆਂ ਧਾਰੀਵਾਲ ਵਾਲਿਆਂ ਵਾਸਤੇ ਇੱਕ ਬਹੁਤ ਹੀ ਵੱਡਾ ਮੁੱਦਾ ਲੈ ਕੇ ਆਇਆ ਵਾਂ, ਜੋ ਪਿਛਲੇ 10 ਸਾਲਾਂ ਤੋਂ ਧਾਰੀਵਾਲ ਦਾ ਬਹੁਤ ਵੱਡਾ ਮੁੱਦਾ ਹੈ। ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ, ਕੂੜੇ ਦਾ ਪਹਾੜ ਬਣ ਗਿਆ ਧਾਰੀਵਾਲ ਦੇ ਵਿੱਚ। ਪਹਿਲਾਂ ਆਪਾਂ ਦਿੱਲੀ ਜਾਂਦੇ ਸੀਗੇ, ਦਿੱਲੀ ਜਾਣ ਤੋਂ ਪਹਿਲਾਂ ਅਸੀਂ ਦੇਖਦੇ ਹੁੰਦੇ ਸੀਗੇ ਕੂੜੇ ਦਾ ਪਹਾੜ ਬਹੁਤ ਵੱਡਾ ਹੁੰਦਾ ਹੈ, ਪਰ ਇਹ ਸਾਡੇ ਧਾਰੀਵਾਲ ਵੀ ਕੂੜੇ ਦਾ ਪਹਾੜ ਬਹੁਤ ਵੱਡਾ ਬਣ ਗਿਆ ਹੈ। ਸੋ ਇਹਦੇ ਨਾਲ ਜਿੰਨੀਆਂ ਬਿਮਾਰੀਆਂ ਧਾਰੀਵਾਲ ਦੇ ਵਿੱਚ ਫੈਲ ਰਹੀਆਂ ਨੇ ਇਸ ਟਾਈਮ, ਲੋਕਾਂ ਦੀ ਜਿੰਨੀ ਸਿਹਤ ਖਰਾਬ ਹੋ ਰਹੀ ਹੈ, ਧਾਰੀਵਾਲ ਦੇ ਇਲਾਕੇ 'ਚ ਆ ਕੇ ਅੰਮ੍ਰਿਤਸਰ ਤੱਕ ਤੁਸੀਂ ਚਲੇ ਜਾਓ, ਜਿੰਨੇ ਵੀ ਹੋਸਪਿਟਲ ਨੇ, ਸਾਰੇ ਹੋਸਪਿਟਲਾਂ ਦੇ ਵਿੱਚ ਧਾਰੀਵਾਲ ਦੇ ਪੇਸ਼ੈਂਟ ਜ਼ਿਆਦਾ ਨੇ, ਜਿਹੜੇ ਕਿ ਬਿਮਾਰ ਹੋ ਰਹੇ ਨੇ। ਉਹਨਾਂ ਦੇ ਵਿੱਚ ਉਸ ਤੋਂ ਜ਼ਿਆਦਾ ਤਾਦਾਦ ਬੱਚਿਆਂ ਦੀ ਹੈ, ਜੋ ਕਿ ਛੋਟੇ ਛੋਟੇ ਬੱਚੇ, ਇੱਥੋਂ ਇੰਨੀ ਜ਼ਹਿਰੀਲੀ ਗੈਸ ਨਿਕਲਦੀ ਹੈ, ਇੰਨੀ ਇਹਦੀ ਸਮੈਲ ਹੈ, ਸਾਡੇ ਕੋਲ ਖੁਦ ਨਹੀਂ ਖੜ੍ਹਾ ਹੋਇਆ ਜਾ ਰਿਹਾ। ਪਰ ਆਪਾਂ ਸ਼ਹਿਰ ਵਾਸੀਆਂ ਵਾਸਤੇ ਜ਼ਰੂਰ ਇੱਥੇ ਖੜਾਂਗੇ, ਸਾਨੂੰ ਜਿੰਨੀ ਦੇਰ ਮਰਜ਼ੀ ਖੜ੍ਹਨਾ ਪਵੇ। ਤੇ ਜਿਹਦੇ ਕਰਕੇ ਕਿ ਲੋਕਾਂ ਦੀ ਇਮਿਊਨਿਟੀ ਪਾਵਰ ਅੱਗੇ ਬੜੀ ਘੱਟ ਗਈ ਕਰੋਨਾ ਕਾਲ ਵਿੱਚ, ਤੇ ਉਹਦੇ ਬਾਵਜੂਦ ਵੀ ਇਹ ਕੂੜੇ ਦਾ ਪਹਾੜ ਰੋਜ਼ ਕਿੰਨੀਆਂ ਬਿਮਾਰੀਆਂ ਲੈ ਕੇ ਆ ਰਿਹਾ ਸ਼ਹਿਰ ਵਾਸੀਆਂ ਵਾਸਤੇ। ਉਹਦੇ ਸੰਬੰਧ ਵਿੱਚ ਅੱਜ ਅਸੀਂ ਨਗਰ ਕੌਂਸਲ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ। ਸੀਐਮ ਮਾਨ ਜੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਦਿੱਲੀ ਦੇ ਵਿੱਚ ਐਮਸੀਡੀ ਦੀ ਇਲੈਕਸ਼ਨ ਹੋਈ ਸੀਗੀ, ਉਦੋਂ ਉਹਨਾਂ ਨੇ ਇਹ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ, ਜੋ ਕੇਜਰੀਵਾਲ ਜੀ ਨੇ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ ਬਹੁਤ ਢੇਰ ਨੇ, ਜਿਹਦੇ ਵਿੱਚ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਵੀ ਜਾ ਕੇ ਹਿੱਸਾ ਲਿਆ ਸੀਗਾ, ਜੋਰਾਂ ਸ਼ੋਰਾਂ ਤੇ ਪ੍ਰਚਾਰ ਕੀਤਾ ਸੀਗਾ ਕਿ ਬੀਜੇਪੀ ਨੂੰ ਹਟਾ ਕੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਤੇ ਅਸੀਂ ਇਹ ਕੂੜੇ ਦੇ ਢੇਰ ਚੁਕਵਾਵਾਂਗੇ। ਜੀ, ਮੈਂ ਸਭ ਤੋਂ ਪਹਿਲਾਂ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕਿ ਥੋੜ੍ਹਾ ਜਿਹਾ ਨਜ਼ਰ ਸਾਡੇ ਛੋਟੇ ਜਿਹੇ ਸ਼ਹਿਰ ਧਾਰੀਵਾਲ ਵੀ ਮਾਰਨ, ਜਿੱਥੇ ਕਿ ਬਹੁਤ ਜ਼ਿਆਦਾ ਬਿਮਾਰੀਆਂ ਡੰਪ ਕਰਕੇ ਫੈਲ ਰਹੀਆਂ ਨੇ। ਇਹ ਡੰਪ ਕੋਈ ਸ਼ਹਿਰ ਦੇ ਬਾਹਰ ਨਹੀਂ ਹੈਗਾ, ਇਹ ਸ਼ਹਿਰ ਦੇ ਵਿੱਚੋਂ ਵਿੱਚ ਆ।
ਤੁਸੀਂ ਮਗਰ ਦੇਖ ਸਕਦੇ ਹੋ, ਦੋ ਕਦਮਾਂ ਤੇ ਧਾਰੀਵਾਲ ਦਾ ਮੇਨ ਸ਼ਮਸ਼ਾਨ ਘਾਟ ਹੈ। ਜਦ ਸਾਡੇ ਧਾਰੀਵਾਲ ਵਿੱਚ ਕਿਸੇ ਦੀ ਡੈਥ ਹੁੰਦੀ ਹੈ ਨਾ, ਤਾਂ ਲੋਕੀ ਰਿਸ਼ਤੇਦਾਰ ਫੋਨ ਕਰ ਦਿੰਦੇ ਕਿ ਧਾਰੀਵਾਲ ਡੈਥ ਹੋ ਗਈ ਹੈ, ਜਾਣਾ, ਤਾਂ ਲੋਕੀ ਜਾਣ ਤੋਂ ਮਨਾ ਕਰ ਦਿੰਦੇ ਨੇ ਕਿ ਆਪਾਂ ਕਿਰਿਆ ਤੇ ਚਲੇ ਜਾਵਾਂਗੇ, ਡੈਥ ਤੇ ਨਹੀਂ ਜਾਣਾ, ਉੱਥੇ ਤਾਂ ਕੂੜੇ ਦਾ ਪਹਾੜ ਹੀ ਐਡਾ ਵੱਡਾ, ਅਸੀਂ ਬਿਮਾਰ ਹੋ ਜਾਵਾਂਗੇ, ਘਰ ਆ ਕੇ ਸਾਡੇ ਬੱਚੇ ਬਿਮਾਰ ਹੋ ਸਕਦੇ ਆ। ਆਹ ਸਾਡੇ ਧਾਰੀਵਾਲ ਦੀ ਸਿਚੁਏਸ਼ਨ ਆ ਕਿ ਲੋਕੀ ਸਾਡੇ ਧਾਰੀਵਾਲ ਦੇ ਸ਼ਮਸ਼ਾਨ ਘਾਟ 'ਚ ਆ ਨਹੀਂ ਸਕਦੇ ਕਿਸੇ ਦੀ ਡੈਥ ਹੋ ਜੇ। ਸੋ ਮੈਂ ਡਿਪਟੀ ਸਾਹਿਬ ਨੂੰ, ਹਿਮਾਂਸ਼ੂ ਅਗਰਵਾਲ ਜੀ ਨੂੰ, ਆਪਣੇ ਡੀਸੀ ਸਾਹਿਬ ਨੂੰ ਅਪੀਲ ਕਰਦਾ, ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕਿ ਇਹ ਚੀਜ਼ ਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਏ, ਇਹਨੂੰ ਜਲਦੀ ਜਲਦੀ ਇਹ ਕੂੜੇ ਦਾ ਪਹਾੜ ਇੱਥੋਂ ਢਾਇਆ ਜਾਵੇ ਤਾਂ ਕਿ ਸ਼ਹਿਰ ਵਾਸੀ ਸੁੱਖ ਦਾ ਸਾਹ ਲੈ ਸਕਣ।
ਹੁਣ ਤੱਕ?
ਇਹ ਪਿਛਲੇ, ਜਿੱਥੋਂ ਤੱਕ ਮੇਰੀ ਨੌਲੇਜ, 10-12 ਸਾਲ ਤੋਂ ਇਦਾਂ ਹੀ ਆ। ਆਪਾਂ ਸੁਣਦੇ ਆ ਰਹੇ ਆ ਕਿ ਇੱਥੇ ਮਸ਼ੀਨ ਆ ਰਹੀ ਹੈ ਜੀ, ਉਹ ਕੂੜੇ ਤੋਂ ਖਾਦ ਬਣਾਏਗੀ, ਉਹਦੇ ਨਾਲ ਵਪਾਰ ਆਏਗਾ, ਨਗਰ ਕੌਂਸਲ ਨੂੰ ਮੁਨਾਫਾ ਕਰੇਗੀ। ਪਰ ਤੁਸੀਂ ਘੁੰਮ ਕੇ ਦੇਖ ਸਕਦੇ ਹੋ, ਮਸ਼ੀਨ ਛੱਡ ਕੇ ਚਾਰੋਂ ਪਾਸੇ ਕੂੜੇ ਦੇ ਪਹਾੜ ਲੱਭ ਰਹੇ ਆ ਸਾਨੂੰ। ਮਸ਼ੀਨ ਸਾਨੂੰ 10 ਸਾਲਾਂ 'ਚ ਨਹੀਂ ਲੱਭੀ। ਇਹ ਨਗਰ ਕੌਂਸਲ ਦੀ ਇੰਨੀ ਢਿੱਲੀ ਕਾਰਗੁਜ਼ਾਰੀ ਹੈ, ਨਗਰ ਕੌਂਸਲ ਇਹ ਚੀਜ਼ ਵੱਲ ਇੱਕ ਧਿਆਨ ਦੇ ਕੇ ਨਹੀਂ ਰਾਜੀ ਕਿ ਇੱਕ ਸ਼ਹਿਰ ਦਾ ਮੇਨ ਪੁਆਇੰਟ ਆ, ਸਾਹਮਣੇ ਸ਼ਮਸ਼ਾਨ ਘਾਟ ਆ, ਇੰਨੇ ਗੰਦ 'ਚ ਲੋਕੀ ਆ ਨਹੀਂ ਰਹੇ ਇੱਥੇ, ਲੋਕੀ ਕਿਸੇ ਦੀ ਮ੍ਰਿਤੂ ਤੇ ਨਹੀਂ ਆ ਰਹੇ, ਡੈਥ ਤੇ ਨਹੀਂ ਆ ਰਹੇ, ਕੀ ਕਰ ਸਕਦੇ? ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਖਿਲਾਫ ਚੰਗਾ ਸੰਘਰਸ਼ ਕਰਾਂਗੇ। ਸਾਨੂੰ ਇਹਦੇ ਖਿਲਾਫ ਧਰਨਾ ਵੀ ਲਾਣਾ ਪਿਆ ਤਾਂ ਅਸੀਂ ਧਰਨਾ ਵੀ ਲਾਵਾਂਗੇ। ਸਾਡੇ ਪਾਰਟੀ ਦੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਪਵਨ ਕੁਮਾਰ ਗੁਪਤਾ ਜੀ, ਉਹ ਵੀ ਇਹਦੇ ਹਿੱਸੇ ਵਿੱਚ ਸ਼ਾਮਲ ਹੋਣਗੇ ਤੇ ਪੂਰੇ ਪੰਜਾਬ ਲੈਵਲ ਤੇ ਆਪਾਂ ਇਸ ਚੀਜ਼ ਦਾ ਵਿਰੋਧ ਕਰਾਂਗੇ। ਲੋੜ ਪੈਣ ਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਆਪਣੇ ਨਾਲ ਲੈ ਕੇ ਭੁੱਖ ਹੜਤਾਲ ਤੇ ਵੀ ਬਹਿਣਾ ਪਿਆ ਤਾਂ ਆਪਾਂ ਭੁੱਖ ਹੜਤਾਲ ਤੇ ਵੀ ਬਵਾਂਗੇ। ਸ਼ਹਿਰ ਵਾਸੀਆਂ ਨੂੰ ਮੇਰੀ ਹੱਥ ਜੋੜ ਕੇ ਇੱਕੋ ਅਪੀਲ ਆ ਕਿ ਮੈਨੂੰ ਤੁਸੀਂ ਅੱਧੀ ਰਾਤ ਵੀ ਅਗਰ, ਇੱਕ ਮਿੰਟ ਕੱਟਿਓ ਕਰਨ ਜੀ। ਸ਼ਹਿਰ ਵਾਸੀਆਂ ਨੂੰ ਮੇਰੀ ਇਹੀ ਅਪੀਲ ਹੈ ਜੀ ਕਿ ਮੈਂ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਮੈਂ ਸ਼ਹਿਰ ਵਾਸੀਆਂ ਦਾ ਬੱਚਾ ਵਾਂ, ਪੁੱਤਰ ਹਾਂ, ਭਰਾ ਵਾਂ। ਅਗਰ ਕਿਸੇ ਨਾਲ ਕੋਈ ਧੱਕਾ ਹੁੰਦਾ ਤਾਂ ਮੈਨੂੰ ਕਦੀ ਵੀ ਫੋਨ ਕਰ ਸਕਦਾ, ਅੱਧੀ ਰਾਤ ਨੂੰ ਵੀ ਕਰ ਸਕਦਾ। ਮੇਰੇ ਵੀਰ ਭਰਾ, ਮੇਰੀ ਪਾਰਟੀ ਦੇ ਮੈਂਬਰ ਸਾਰੇ, ਇਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ, ਸ਼ਾਨੂ ਮਹਾਜਨ ਜੀ ਨਾਲ, ਮਨੀਸ਼ ਸ਼ਰਮਾ ਜੀ ਨਾਲ, ਤੁਸੀਂ ਜਿੰਨਾ ਵੀ ਚਾਹੋ ਸੰਪਰਕ ਕਰ ਸਕਦੇ ਹੋ। ਅਗਰ ਕਿਸੇ ਨਾਲ ਕੋਈ ਧੱਕਾ ਹੁੰਦਾ ਤਾਂ ਸਾਨੂੰ ਜ਼ਰੂਰ ਦੱਸੇ, ਆਪਾਂ ਉਹਦੇ ਨਾਲ ਦਿਲੋਂ ਖੜਾਂਗੇ।
ਵੀਰ ਜੀ, ਮੇਰਾ ਨਾਮ ਗੁਰਕੇਵਲ ਸਿੰਘ, ਸਨ ਆਫ ਮੱਖਣ ਸਿੰਘ ਡੈਡੀ ਦਾ ਨਾਂ ਜੀ। ਆਹ ਨਾਲ ਹੀ ਮੇਰੀ ਜ਼ਮੀਨ ਆ। ਬੜੀ ਵਾਰਾਂ ਮੈਂ ਪ੍ਰਧਾਨ ਸਾਰਿਆਂ ਨੂੰ ਕਹਿ ਚੁੱਕਾ ਵੀ ਇਹ ਲਿਫਾਫੇ ਦਾ ਕੋਈ ਨਾ ਕੋਈ ਹੱਲ ਕਰੋ, ਇਹ ਕੋਈ ਹੱਲ ਨਹੀਂ ਕਰਦੇ। ਮੈਨੂੰ ਘੱਟੋ ਘੱਟ 10 ਤੋਂ 15 ਸਾਲ ਹੋ ਚੱਲੇ ਇਹਨਾਂ ਦੇ ਮਗਰ ਚੜ੍ਹਿਆਂ ਨੂੰ। ਇਹ ਕੋਈ ਲਿਫਾਫੇ ਦਾ ਆਪਣੇ ਦਾ ਹੱਲ ਨਹੀਂ। ਆਈ ਵਾਰੀ ਦੀ ਵਾਰੀ ਫਸਲ ਖਰਾਬ ਹੁੰਦੀ ਆ। ਮੇਰਾ ਘੱਟੋ ਘੱਟ ਲਾਗੇ ਲਾਗੇ 2 ਗਾਂ ਥਾਂ ਜਿਹੜਾ ਵਾ, ਹਰ ਵਾਰੀ ਦੀ ਵਾਰੀ ਫਸਲ ਮਰ ਜਾਂਦੀ, ਝੋਨਾ ਤੇ ਉਹ ਮਰ ਜਾਂਦਾ, ਜੇ ਕਣਕ ਆ ਤੇ ਉਹ ਮਰਦੀ ਆ। ਕੋਈ ਪ੍ਰਧਾਨ ਇੱਥੇ ਕੁਛ ਨਹੀਂ ਕਰਨ ਡਿਆ। ਜਦੋਂ ਫੋਨ ਕਰੀਏ ਉਦੋਂ ਕਹਿ ਦਿੰਦੇ 72 ਲੱਖ ਦਾ ਜੀ ਇਹ ਹੋ ਗਿਆ ਟੈਂਡਰ। ਅਜੇ ਤੱਕ ਮੈਨੂੰ ਨਹੀਂ ਸਮਝ ਲੱਗੀ ਵੀ 72 ਲੱਖ ਕਿਹਨੂੰ ਦਿੱਤਾ ਇਹਨਾਂ ਤੇ ਕਿੱਥੇ ਟੈਂਡਰ ਹੋਇਆ ਇਹਨਾਂ ਦਾ। ਜੇ ਪੁੱਛਦੇ ਆ ਤਾਂ ਇੱਕੋ ਗੱਲ ਹੀ ਕਰੀ ਜਾਂਦੇ ਆ, ਯਾਰ ਫਲਾਣੇ ਦਿਨ ਆ ਗਈਆਂ ਮਸ਼ੀਨਾਂ, ਢੀਂਗੜੇ ਦਿਨ ਆ ਗਈਆਂ ਮਸ਼ੀਨਾਂ। ਮੈਨੂੰ ਤੇ ਇਹ ਨਹੀਂ ਸਮਝ ਆਉਣੀ ਮਸ਼ੀਨਾਂ ਆਉਣੀਆਂ ਕਿਹੜੀਆਂ ਇੱਥੇ। ਜਿਹੜੀ ਇੱਕ ਮਸ਼ੀਨ ਇਹਨਾਂ ਦੀ ਆਈ ਸੀ, ਉਹ ਇਹਨਾਂ ਦੇ ਇੱਥੋਂ ਲਾਗੋਂ ਕੂੜੇ ਜਿਹੜੇ ਉਹ ਲੋਹਾ ਲਾਇਆ ਵੱਢ ਕੇ ਲੈ ਗਏ, ਸਭ ਕੁਛ ਖਾ ਚੁੱਕੇ ਆ। ਇੱਥੇ ਇਹਨਾਂ ਦਾ ਕੁਛ ਨਹੀਂ ਹੈਗਾ ਹੁਣ। ਸਿਰਫ ਇਹ ਕੂੜੇ ਦੇ ਡੈਂਪ ਆ, ਜਿਹਦਾ ਕਰਕੇ ਲਾਗੇ ਧਾਰੀਵਾਲ ਸ਼ਹਿਰ ਹੀ ਬਿਮਾਰ ਹੋਣ ਡਿਆ ਤੇ ਨਾਲ ਪਿੰਡ ਰਣੀਆਂ ਦੇ ਲੋਕ ਜਿਹੜੇ ਉਹ ਵੀ ਬਿਮਾਰ ਹੋਣ ਡੇ ਆ। ਜਦੋਂ ਇਹ ਰੂੜੀ ਫੋਲਦੇ, ਮੈਂ ਇੱਥੋਂ ਤੀਕਰ ਪ੍ਰਧਾਨਾਂ ਨੂੰ ਕਹਿ ਚੁੱਕਾ ਵੀ ਰੂੜੀ ਜਦੋਂ ਤੁਸੀਂ ਫੈਲਾਉਂਦੇ ਜੇ, ਮੇਰੇ ਕੋ ਆਣ ਕੇ ਇੱਕ ਦਿਨ ਮੇਰੇ ਲਾਗੇ ਆਣ ਕੇ ਬਹਿ ਕੇ ਰੋਟੀ ਖਾ ਲਓ, ਮੈਂ ਤੁਹਾਨੂੰ ਇੱਕ ਵਾਰ ਨਹੀਂ ਕਹੂੰਗਾ ਵੀ ਤੁਸੀਂ ਕਿਉਂ ਰੂੜੀ ਇੱਥੇ ਲਾਉਣ ਡੇ ਜੇ। ਪ੍ਰਧਾਨ ਹੁਣੀ ਮੇਰਾ ਮੁੜ ਕੇ ਪੱਲਾ ਹੀ ਨਹੀਂ ਮੈਨੂੰ ਫੜਾਉਂਦੇ, ਉੱਥੇ ਰਫੂ ਚੱਕਰ ਹੋ ਜਾਂਦੇ, ਭੱਜ ਜਾਂਦੇ, ਕੋਈ ਨਹੀਂ ਇੱਥੇ ਆਉਂਦਾ। ਇਹ ਕਰਕੇ ਬੇਨਤੀ ਆ ਵੀ ਭਗਵੰਤ ਮਾਨ ਸਾਹਿਬ ਉਹਨਾਂ ਨੂੰ ਬੇਨਤੀ ਆ, ਡੀਸੀ ਸਾਹਿਬ ਉਹਨਾਂ ਨੂੰ ਬੇਨਤੀ ਆ ਵੀ ਇਹਦਾ ਕੁਝ ਨਾ ਕੁਝ ਕੂੜੇ ਦਾ ਹੱਲ ਕੀਤਾ ਜਾਵੇ। ਲਾਗੇ ਸ਼ਮਸ਼ਾਨ ਘਾਟ ਆ, ਲੋਕ ਗਾਲਾਂ ਕੱਢਦੇ, ਅਸੀਂ ਤਾਂ ਬਿਲਕੁਲ ਕੋਲ ਰਹਿੰਦੇ, ਜਦੋਂ ਅਸੀਂ ਬਹਿੰਦੇ ਖਲੋਨੇ ਇੱਥੇ ਲੋਕ ਗਾਲਾਂ ਕੱਢਦੇ ਆ। ਇੱਥੇ ਜਿਹੜੀ ਵੀ ਸੰਗਤ ਆਉਂਦੀ ਉਹ ਗਾਲਾਂ ਕੱਢਦੀ ਆਉਂਦੀ ਆ। ਮੀਂਹ ਕਣੀ ਦੇ ਵਿੱਚ ਇੰਨਾ ਕੁ ਮੰਦਾ ਹਾਲ ਹੁੰਦਾ ਵੀ ਪਹੁੰਚੇ ਚੁੱਕ ਕੇ ਲੋਕ ਲੰਘਦੇ ਇੱਥੋਂ ਦੀ। ਕਿਰਪਾ ਕਰਕੇ ਇਹਦੀ ਪੈਰਵਾਈ ਕੀਤੀ ਜਾਵੇ ਜੀ।